ਰੇਲਵੇ ਸਟੇਸ਼ਨ ਤੇ ਪਟਿਆਲਾ ਪੁਲਿਸ ਵੱਲੋਂ ਕਾਸਕੋ ਆਪਰੇਸ਼ਨ ਕੀਤਾ ਗਿਆ ਸ਼ੰਕੀ ਅਨਸਰਾਂ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਕਾਸਕੋ ਆਪਰੇਸ਼ਨ ਪਟਿਆਲਾ ਦੇ ਰੇਲਵੇ ਸਟੇਸ਼ਨ ਅਤੇ ਵੱਖ-ਵੱਖ ਰੇਲਵੇ ਸਟੇਸ਼ਨਾਂ ਤੇ ਕੀਤਾ ਗਿਆ ਜਦੀ ਜਾਣਕਾਰੀ ਡੀਐਸਪੀ ਸਿਟੀ ਸੰਦੀਪ ਸਿੰਘਲਾ ਵੱਲੋਂ ਦਿੰਦੇ ਹੋਏ ਦੱਸਿਆ ਕਿ ਕਾਸਕੋ ਆਪਰੇਸ਼ਨ ਪਟਿਆਲਾ ਦੇ ਰੇਲਵੇ ਸਟੇਸ਼ਨ ਤੇ ਕੀਤਾ ਗਿਆ ਸ਼ੱਕੀ ਅਤੇ ਮਾੜੇ ਅਨਸਰਾਂ ਦੇ ਖਿਲਾਫ ਇਹ ਆਪਰੇਸ਼ਨ ਚਲਾਇਆ ਗਿਆ ਪਟਿਆਲਾ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਸਟੇਸ਼ਨਾਂ ਤੇ ਪਟਿਆਲਾ ਪੁਲਿਸ ਵੱਲੋਂ ਸਕਿਆ ਅਨਸਰ ਅਤੇ ਮਾੜੇ ਅਨਸਰਾਂ ਦੇ ਖਿਲਾਫ ਇਦਾਂ ਦੇ ਆਪਰੇਸ਼ਨ ਚ ਚਲਾਉਂਦੀ ਰਹਿੰਦੇ ਨੇ ਟ੍ਰੇਨਰ ਸਟੇਸ਼ਨ ਦੀ ਚੈਕਿੰਗ ਕੀਤੀ ਜਾ ਰਹੀ ਹੈ ਕਿ ਸਰ ਘਾਟੋਂ ਮਿਲਦੀ ਸਕੀ ਮਾੜ ਜੋ ਡੀਜੀਪੀ ਪੰਜਾਬ ਸ਼੍ਰੀ ਗੌਰਵ ਜਾਦਵ ਆਈਪੀਐਸ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਐਸਪੀਸੀਟੀ ਸ਼੍ਰੀ ਸਰਫਰਾਜ਼ ਆलम ਆਈਪੀਐਸ ਜਿਹਦੇ ਦਿਸ਼ਾ ਦੇ ਰੇਸ਼ਾ ਹੇਠ ਅੱਜ ਅਸੀਂ ਪਟਿਆਲਾ ਪੁਲਿਸ ਵੱਲੋਂ ਸਾਰੇ ਸਟੇਸ਼ਨਾਂ ਦੇ ਉੱਪਰ ਡਿਸਟ੍ਰਿਕਟ ਜ਼ਿਲ੍ਹਾ ਪਟਿਆਲਾ ਦੇ ਸਾਰੇ ਸਟੇਸ਼ਨਾਂ ਦੇ ਉੱਪਰ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਜੋ ਵੀ ਕੋਈ ਸ਼ੱਕੀ ਵਿਅਕਤੀ ਹੈ ਕੋਈ ਸ਼ੱਕੀ ਵਿਅਕਤੀ ਕੋਬਰੇਡ ਹੈ ਕੋਈ ਸਵਾਰ ਹੈ ਉਹਦੀ ਸਪੈਸ਼ਲ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਜਿਸ ਵਿੱਚ ਮੇਰੇ ਨਾਲ ਡੀਐਸਪੀ ਸਿਟੀ 2 ਨਾਲ ਐਸਐਚਓ ਨਾਲ ਜੀਆਰਪੀ ਨਾਲ ਰੇਲਵੇ ਪੁਲਿਸ ਸਾਰੇ ਬਟਾਲੀਅਨ ਸਾਰੇ ਸਾਡੇ ਨਾਲ ਫੋਰਸ ਲੱਗੀ ਹੈ ਕਰੀਬ 50 ਬੰਦੇ ਮੇਰੇ ਨਾਲ ਇੱਥੇ ਸਟਾਫ ਦੇ ਨੇ ਜੋ ਅਸੀਂ ਇਹ ਆਪਰੇਸ਼ਨ ਕਰਨਾ ਹੈ ਇਹ ਸਾਰੇ ਆਪਰੇਸ਼ਨ ਕੱਲਾ ਪਟਿਆਲੇ ਜ਼ਿਲ੍ਹੇ ਵਿੱਚ ਹੀ ਹੈ ਕਿ ਪੰਜਾਬ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਅੱਜ ਖੋਪਸੋ ਕੇ ਸਾਰੇ ਪੰਜਾਬ ਦੇ ਵਿੱਚ ਹੀ ਡੀਜੀਪੀ ਸਾਹਿਬ ਵੱਲੋਂ ਆਰਡਰ ਆਏ ਨੇ ਔਰ ਸਪੈਸ਼ਲ ਬਹਿਮ ਚਲਾ ਕੇ ਅੱਜ ਚੈਕਿੰਗ ਕੀਤੀ ਜਾ ਰਹੀ ਹੈ ਪਿਛਲੇ ਸਮੇਂ ਪਿਛਲੇ ਸਮੇਂ ਦੇ ਵਿੱਚ ਵੀ ਕਾਸ ਆਪਰੇਸ਼ਨ ਕਈ ਵਾਰ ਪਟਿਆਲੇ ਦੇ ਵਿੱਚ ਇੱਥੇ ਬਿਲਕੁਲ ਜੀ ਬਿਲਕੁਲ ਡੀਜੀਪੀ ਸਾਹਿਬ ਵੱਲੋਂ ਅਕਸਰ ਹਦਾਇਤਾਂ ਆਉਂਦੀ ਰਹਿੰਦੀਆਂ ਨੇ ਉਸ ਮੁਤਾਬਕ ਆਪਰੇਸ਼ਨ ਚੱਲਦੇ ਰਹਿੰਦੇ ਨੇ ਔਰ ਕਦੇ ਬੱਸ ਸਟੈਂਡ ਦੀ ਚੈਕਿੰਗ ਕਰਦੇ ਸਟੇਸ਼ਨ ਦੀ ਚੈਕਿੰਗ ਹਲਾਤਾਂ ਨੂੰ ਮੁੱਖ ਰੱਖਦੇ ਹੋਏ ਨਜ਼ਰ ਰੱਖਦੇ ਹੋਏ ਲੋਕਾਂ ਨੂੰ ਸੁਰੱਖਿਅਤ ਵਾਤਾਵਰਣ ਦੇ ਲਈ ਸਾਡੇ ਵੱਲੋਂ ਪੁਲਿਸ ਮਹਿਕਮਾ ਵੱਲੋਂ ਅਕਸਰ ਇਹ ਪ੍ਰਸ਼ਾਸਨ ਚਲਾਇਆ ਜਾਂਦਾ ਹੈ। ਅਕਸਰ ਕਿਨੀਆਂ ਗੱਡੀਆਂ ਨੂੰ ਚੈਕਿੰਗ ਦੇ ਵਿੱਚ ਬੁਲਾਇਆ ਗਿਆ। ਜਿਹੜੀਆਂ ਵੀ ਟੀਮ ਟ੍ਰੇਨਸ ਆਣ ਗਈਆਂ ਜਾਂ ਜੋ ਬੰਦੇ ਇੱਥੇ ਇਸ ਟਾਈਮ ਘੁੰਮ ਰਹੇ ਨੇ ਜਾਂ ਚੜ੍ਹਨ ਵਾਸਤੇ ਆਏ ਨੇ ਜਾਂ ਜਾਣ ਵਾਸਤੇ ਆਏ ਨੇ ਜਾਂ ਲੈਣ ਵਾਸਤੇ ਆਏ ਨੇ ਉਹਨਾਂ ਸਾਰਿਆਂ ਦੀ ਚੈਕਿੰਗ ਕੀਤੀ ਜਾਂਦੀ ਹੈ। ਸਰ ਆਪਣੇ ਸ਼ਹਿਰ ਦੇ ਵਿੱਚ ਜਿਹੜੇ ਵੱਖ-ਵੱਖ ਪੁਆਇੰਟ ਹੈ ਜਿੱਥੇ ਕਿ ਅਕਸਰ ਦੇਖਿਆ ਜਾਂਦਾ ਕਿ ਲੁੱਟ ਖੋਹ ਜਾਂ ਸਨੈਚਿੰਗ ਦੇ ਕਸੋ ਆਪਰੇਸ਼ਨ ਹੁੰਦੇ ਜੀ। ਕਸੋ ਆਪਰੇਸ਼ਨ ਹੁੰਦੇ ਨੇ ਜੀ ਸ਼ਹਿਰ ਦੇ ਵਿੱਚ ਵੀ ਅਸੀਂ ਕਰਦੇ ਆ ਚੈਕਿੰਗ ਆਪਰੇਸ਼ਨ ਕਰਦੇ ਆ। ਔਰ ਸਾਰੀਆਂ ਹੀ ਚੀਜ਼ਾਂ ਨੂੰ ਧਿਆਨ ਚ ਰੱਖਿਆ ਜਾਂਦਾ ਹੈ। ਕੋਈ ਲੁੱਟਖ ਔਰ ਇੱਕ ਪੁਲਿਸ ਦੀ ਪ੍ਰੈਜ਼ੈਂਸ ਵੀ ਅਸੀਂ ਦਿਖਾ ਰਹੇ ਆ ਲੋਕਾਂ ਦੇ ਵਿੱਚ ਜਿਹੜੇ ਲੋਕ ਸ਼ਹਿਰੀ ਦੇ ਉਹਨਾਂ ਨੂੰ ਇੱਕ ਸੁਰੱਖਿਅਤ ਮਾਹੌਲ ਅਸੀਂ ਦਿਨਾ ਚਾਹੁੰਦੇ ਆ ਸਰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ ਲੋਕਾਂ ਨੂੰ ਅਪੀਲ ਕਰਦੇ ਆ ਕਿ ਜੇ ਕੋਈ ਵੀ ਗੱਲਬਾਤ ਉਹ ਨਜ਼ਰ ਚ ਆਉਂਦੀ ਹੈ ਕੋਈ ਮਾੜਾ ਬੰਦਾ ਕੋਈ ਸ਼ੱਕੀ ਵਿਅਕਤੀ ਉਹਨਾਂ ਦੇ ਇਰਦ-ਗਿਰਦ ਰਹਿੰਦਾ ਹੈ ਕੋਈ ਮਹੱਲੇ 'ਚ ਰਹਿੰਦਾ ਹੈ ਕੋਈ ਮਾੜੀ ਹਰਕਤ ਕਰਦਾ ਹੈ ਕਿਸੇ ਦਾ ਰਵਈਆ ਜਿਹੜਾ ਰਹਿਣ ਸਾਈਡ ਦਾ ਸ਼ੱਕੀ ਹੈ ਉਹਦੇ ਬਾਰੇ ਸਾਨੂੰ ਗੁਪਤ ਰੂਪ ਵਿੱਚ ਸਾਨੂੰ ਤਲਾਸ਼ ਦੇਣ ਔਰ ਪੁਲਿਸ ਨਾਲ ਸਹਿਯੋਗ ਦੇ ਤਾਂ ਜੋ ਆਪਾਂ ਆਪਣਾ ਪਟਿਆਲਾ ਪੰਜਾਬ ਨੂੰ ਆਪਾਂ ਸੁਰੱਖਿਅਤ ਰੱਖ ਸਕੀਏ ਠੀਕ ਹੈ ਸਰ ਪਟਿਆਲਾ ਤੋਂ ਬਲਜੀਤ ਸਰਨਾ ਦੇ ਰਿਪੋਰਟ